ਆਉਣ ਵਾਲੇ ਸੈਸ਼ਨ ਦੇ ਵਿੱਚ ਪੰਜ ਬਿੱਲ ਆ ਰਹੇ ਆ ਪਾਰਲੀਮੈਂਟ ਦੇ ਵਿੱਚ, ਤੇ ਪੰਜ ਬਿੱਲ ਕਿਹੜੇ ਆ? ਉਹ ਹੈਗੇ ਆ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ, ਪਰਮਾਣੂ ਊਰਜਾ bill, National Highway Authority Amendment Bill, Education Commission Bill ਤੇ ਪੰਜਵਾਂ ਚੰਡੀਗੜ੍ਹ ਦਾ ਬਿੱਲ। ਜਿਹੜਾ ਚੰਡੀਗੜ੍ਹ ਦਾ ਬਿੱਲ ਵਿਡਰਾਅ ਨਹੀਂ ਹੋਇਆ, ਉਹਦੇ ਉੱਤੇ ਕਿਸੇ ਨੇ ਇੱਕ ਲਫ਼ਜ਼ ਨਹੀਂ ਬੋਲਿਆ, ਨਾ ਬੋਲਣ ਦਿੱਤਾ। ਇਹਦਾ ਮਤਲਬ ਇਹ ਹੋਇਆ ਵੀ ਸਰਕਾਰ ਸਿਰਫ ਵਾਹ-ਵਾਹ ਚਾਹੁੰਦੀ ਆ। ਤੇ ਇਹਦੇ ਤੋਂ ਇਲਾਵਾ, ਕਿਉਂਕਿ ਗੁਰੂ ਸਾਹਿਬ ਵੀ ਜੇ ਗੱਲਾਂ ਬਾਤਾਂ ਕਰਕੇ ਕਸ਼ਮੀਰੀ ਪੰਡਤਾਂ ਨੂੰ ਮੋੜ ਦਿੰਦੇ ਤੇ ਜੇ ਸ਼ਹਾਦਤ ਨਾ ਦਿੰਦੇ, ਤੇ ਫਿਰ ਹਿਸਟਰੀ ਕਿੱਥੇ ਹੋਣੀ ਸੀ ਤੇ ਕਿਹੋ ਜਿਹੀ ਹੋਣੀ ਸੀ? ਲੇਕਿਨ ਬਦਕਿਸਮਤੀ ਇਹ ਆ ਕਿ ਇਹ ਸਰਕਾਰ ਸਿਰਫ ਤੇ ਸਿਰਫ ਸਟੇਜ ਮੈਨੇਜ ਕਰਦੀ ਆ, ਉਸ ਸਪਿਰਿਟ ਤੇ ਕੰਮ ਕਰਨ ਤੋਂ ਮੁਨਕਰ ਹੈ। ਤੇ ਮੈਂ ਇਸ ਗੱਲ ਲਈ ਮੈਨੂੰ ਲੱਗਦਾ ਕਿ ਮੈਂ ਉੱਦਾਂ ਸੈਟੀਸਫਾਈ ਨਹੀਂ ਹੈ ਜਿੱਦਾਂ ਸੈਟੀਸਫਾਈ ਹੋਣਾ ਚਾਹੀਦਾ।